ਦੋਸਤੋ, ਆਖਰ ਚਿੱਟਾ ਕੋਟ ਕਿੰਝ ਬਣਿਆ ਡਾਕਟਰਾਂ ਦੀ ਪਹਿਚਾਣ? ਇਸ ਦੇ ਪਿੱਛੇ ਵੀ ਹੈ ਇੱਕ ਦਿਲਚਸਪ ਕਹਾਣੀ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो ਜਾਂ ਫਿਰ मोमबत्ती, मुझे नहीं पता, बस क्लिक हो जाना चाहिए।
ਦੋਸਤੋ, ਜਦੋਂ ਵੀ ਤੁਸੀਂ ਕਿਸੇ ਸਫੈਦ ਲੰਬੇ ਕੋਟ ਪਹਿਨੇ ਹੋਏ ਵਿਅਕਤੀ ਨੂੰ ਦੇਖਦੇ ਹਾਂ ਤਾਂ ਤੁਸੀਂ ਇਹ ਮੰਨ ਲੈਂਦੇ ਹੋ ਕਿ ਇਹ ਡਾਕਟਰ ਹੈ। ਪਰ ਕੀ ਅਕਸਰ ਤੁਹਾਡੇ ਦਿਮਾਗ ਵਿੱਚ ਇਹ ਸਵਾਲ ਵੀ ਉੱਠਦਾ ਹੋਵੇਗਾ ਕਿ ਡਾਕਟਰ ਚਿੱਟਾ ਕੋਟ ਹੀ ਕਿਉਂ ਪਹਿਨਦੇ ਹਨ, ਇਸ ਦੇ ਪਿੱਛੇ ਦਾ ਕੀ ਕਾਰਨ ਹੈ?
ਨਹੀਂ।
ਤਾਂ ਆਓ ਅੱਜ ਤੁਹਾਨੂੰ ਦੱਸਦੇ ਹਾਂ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਉੱਨੀਵੀਂ ਸਦੀ ਦੇ ਮੱਧ ਤੋਂ ਪਹਿਲਾਂ ਪ੍ਰਯੋਗਸ਼ਾਲਾ ਵਿੱਚ ਵਿਗਿਆਨੀ ਹੀ ਲੈਬ ਕੋਟ ਪਹਿਨਦੇ ਸਨ।
ਅਰੇ ਕਹਿਣਾ ਕੀ ਚਾਹਤੇ ਹੋ?
ਵਿਗਿਆਨੀ ਹੀ ਲੈਬ ਕੋਟ ਪਹਿਨਦੇ ਸਨ, ਜਿਸ ਦਾ ਰੰਗ ਹਲਕਾ ਗੁਲਾਬੀ ਜਾਂ ਪੀਲਾ ਹੁੰਦਾ ਸੀ। ਉਸ ਸਮੇਂ ਵਿਗਿਆਨੀਆਂ ਨੇ ਦਵਾਈ ਦੇ ਇਲਾਜ ਨੂੰ ਬੇਕਾਰ ਦੱਸ ਕੇ ਡਾਕਟਰਾਂ ਦੀ ਸਾਖ ਨੂੰ ਨੁਕਸਾਨ ਪਹੁੰਚਾਇਆ ਸੀ। ਉਸ ਸਮੇਂ ਵਿਗਿਆਨੀਆਂ ਦੀ ਜਨਤਾ ਵੱਲੋਂ ਪ੍ਰਸ਼ੰਸਾ ਕੀਤੀ ਜਾਂਦੀ ਸੀ। ਇੱਥੋਂ ਤੱਕ ਕਿ ਸ਼ਾਸਕਾਂ ਅਤੇ ਡਾਕਟਰਾਂ ਜਾਂ ਵੈਦਾਂ 'ਤੇ ਵੀ ਬਹੁਤਾ ਭਰੋਸਾ ਨਹੀਂ ਕੀਤਾ ਜਾਂਦਾ ਸੀ। ਇਹੀ ਕਾਰਨ ਸੀ ਕਿ ਡਾਕਟਰੀ ਦਾ ਕਿੱਤਾ ਵਿਗਿਆਨ ਵੱਲੋਂ ਹੋ ਰਿਹਾ ਸੀ।
ਅਬੇ ਜਲਦੀ ਬੋਲ।
ਇਸ ਤਰ੍ਹਾਂ ਡਾਕਟਰਾਂ ਜਾਂ ਡਾਕਟਰਾਂ ਨੇ ਵਿਗਿਆਨੀ ਬਣਨ ਦਾ ਫੈਸਲਾ ਕੀਤਾ।
देखा आपने लापरवाही का नतीजा है।
ਉਸ ਸਮੇਂ ਇਹ ਸੋਚਿਆ ਜਾਂਦਾ ਸੀ ਕਿ ਪ੍ਰਯੋਗਸ਼ਾਲਾ ਵਿੱਚ ਕੀਤੀਆਂ ਗਈਆਂ ਖੋਜਾਂ ਬਿਮਾਰੀਆਂ ਨੂੰ ਠੀਕ ਕਰਨ ਵਿੱਚ ਕਾਰਗਰ ਸਾਬਤ ਹੋ ਰਹੀਆਂ ਹਨ। ਇਸ ਲਈ ਡਾਕਟਰ ਵੀ ਆਪਣੇ ਆਪ ਨੂੰ ਵਿਗਿਆਨੀ ਵਜੋਂ ਪੇਸ਼ ਕਰਨ ਬਾਰੇ ਸੋਚਣ ਲੱਗੇ। ਇਹੀ ਕਾਰਨ ਹੈ ਕਿ ਉਹਨਾਂ ਨੇ ਵਿਗਿਆਨਿਕ ਪ੍ਰਯੋਗਸ਼ਾਲਾ ਦੇ ਕੋਟ ਨੂੰ ਅਪਣਾਇਆ।
ਰੁਕੋ ਜ਼ਰਾ, ਸਬਰ ਕਰੋ।
ਅਤੇ ਡਾਕਟਰਾਂ ਨੇ ਅਠਾਰਾਂ ਸੌ ਉਨਾਨਵੇਂ ਵਿੱਚ ਕੋਟ ਨੂੰ ਪਛਾਣਯੋਗ ਚਿੰਨ੍ਹ ਵਜੋਂ ਪਹਿਨਣਾ ਸ਼ੁਰੂ ਕਰ ਦਿੱਤਾ। ਅਜਿਹੇ 'ਚ ਜਦੋਂ ਉਹਨਾਂ ਨੇ ਵਿਗਿਆਨੀ ਕੋਟ ਅਪਣਾਇਆ ਤਾਂ ਉਹਨਾਂ ਨੂੰ ਸਫੈਦ ਰੰਗ ਪਸੰਦ ਆਇਆ, ਜਿਸ ਕਾਰਨ ਹੌਲੀ-ਹੌਲੀ ਸਾਰੇ ਡਾਕਟਰ ਚਿੱਟੇ ਕੋਟ ਵਿੱਚ ਨਜ਼ਰ ਆਉਣ ਲੱਗੇ। ਦੋਸਤੋ, ਇਹ ਕੋਟ ਡਾਕਟਰ ਜਾਰਜ ਆਰਮਸਟਰਾਂਗ ਦੁਆਰਾ ਪੇਸ਼ ਕੀਤਾ ਗਿਆ ਸੀ। ਦੋਸਤੋ, ਚਿੱਟਾ ਰੰਗ ਸ਼ੁੱਧਤਾ ਨੂੰ ਦਰਸਾਉਂਦਾ ਹੈ, ਇਹ ਚੰਗਿਆਈ ਨੂੰ ਵੀ ਦਰਸਾਉਂਦਾ ਹੈ। ਉਹਨਾਂ ਨੂੰ ਇਹ ਕੋਟ ਪਹਿਨਦੇ ਦੇਖ ਕੇ ਮਰੀਜ਼ ਦਾ ਡਾਕਟਰ 'ਤੇ ਭਰੋਸਾ ਵੀ ਵੱਧ ਜਾਂਦਾ ਹੈ। ਇਹੀ ਕਾਰਨ ਹੈ ਕਿ ਡਾਕਟਰਾਂ ਨੇ ਸਫੇਦ ਕੋਟ ਨੂੰ ਪੂਰੀ ਤਰ੍ਹਾਂ ਅਪਣਾ ਲਿਆ। ਦੋਸਤੋ, ਤੁਹਾਨੂੰ ਪਤਾ ਹੀ ਲੱਗ ਗਿਆ ਹੋਵੇਗਾ ਕਿ ਚਿੱਟੇ ਕੋਟ ਦਾ ਡਾਕਟਰ ਦਾ ਕੀ ਰਿਸ਼ਤਾ ਹੈ।
ਖਤਮ, bye bye, tata, good bye, ਗਿਆ।